ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਵਾਲੇਕੁਮ ਸਾਰਿਆਂ ਨੂੰ। ਤਾਂ ਅੱਜ ਮੇਰੀ 30 ਡੇਜ਼ ਚੈਲੰਜ ਸੀਰੀਜ਼ ਦਾ ਹੈਗਾ ਡੇ 1। ਤਾਂ ਆਪਾਂ ਡੇ 1 ਤੋਂ ਲੈ ਕੇ ਡੇ 30 ਤੱਕ ਆਪਾਂ ਉਸ ਚੀਜ਼ਾਂ ਨੂੰ ਕਵਰ ਕਰਨਾ ਹੈ ਜਿਸ ਚੀਜ਼ਾਂ ਨੂੰ ਗਵਰਨਮੈਂਟ ਅਜੇ ਤੱਕ ਮਤਲਬ ਕਿ ਸੀਕਰੇਟਸ ਨੂੰ ਸਾਡੇ ਕੋਲੋਂ ਲੁਕਾਉਂਦੀ ਆ ਰਹੀ ਆ ਤੇ ਸਾਇੰਸ ਦਾ ਜਿਹਦੇ ਕੋਲ ਜਵਾਬ ਨਹੀਂ ਹੈ। ਠੀਕ ਆ, ਆਪਾਂ ਉਹ ਚੀਜ਼ਾਂ ਨੂੰ ਕਵਰ ਕਰਾਂਗੇ। ਜਿਹੜਾ ਅੱਜ ਦਾ ਸਫ਼ਰ ਆ ਸਾਡਾ ਉਸ ਜਗ੍ਹਾ ਤੋਂ ਸ਼ੁਰੂ ਹੁੰਦਾ ਜਿੱਥੇ ਰਹੱਸ ਵੀ ਹੈਗਾ ਵਾ, ਸੀਕਰੇਟ ਵੀ ਹੈਗੇ ਆ ਤੇ ਸਾਜ਼ਿਸ਼ ਵੀ ਆ। ਤੇ ਉਸ ਜਗ੍ਹਾ ਦਾ ਨਾਮ ਹੈਗਾ Area 51। ਇਹ ਇੱਕ ਐਸੀ ਜਗ੍ਹਾ ਆ ਜਿੱਥੇ ਅਮਰੀਕਾ ਦੀ ਸਰਕਾਰ ਕਹਿੰਦੀ ਕਿ ਆਹ ਜਗ੍ਹਾ ਹੀ ਨਹੀਂ ਹੈਗੀ, ਮਤਲਬ ਕਿ ਆਹ ਵਰਲਡ ਤੇ ਐਗਜ਼ਿਸਟ ਹੀ ਨਹੀਂ ਕਰਦੀ, ਉਹ ਜਗ੍ਹਾ ਆ।
आइए देखते हैं, बैठचंद मजा आएगा।
ਤੇ ਕਈ ਕਹਿੰਦੇ ਆ ਉੱਥੇ ਸੀਕਰੇਟ ਵੈਪਨਸ ਦੇ ਜਿਹੜੀ ਆ ਉੱਥੇ ਰਿਸਰਚ ਚੱਲਦੀ ਆ, ਕਈ ਕਹਿੰਦੇ ਆ ਉੱਥੇ aliens ਦੇ ਉੱਤੇ ਟੈਸਟ ਚੱਲਦੇ ਆ।
ਓਹੋ, ਅੱਛਾ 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 ਅੱਛਾ।
ਇਨਸਾਨਾਂ ਤੇ aliens ਦੇ ਵਿੱਚ ਧੁੰਦਲੀ ਲਕੀਰ ਪੈਦਾ ਕਰ ਦਿੰਦੀ ਆ। ਆਪਾਂ ਉਸ ਟੌਪਿਕ ਨੂੰ ਅੱਜ ਪੂਰਾ ਕਲੀਅਰ ਕਰਾਂਗੇ, ਠੀਕ ਆ।
अभी मजा आएगा ना भिड़ू।
ਸਾਲ 1955, 1955, ਸਿਵਲ ਵਾਰ ਦਾ ਟਾਈਮ ਸੀਗਾ। ਅਮਰੀਕਾ ਨੂੰ ਇੱਕ ਐਸੀ ਜਗ੍ਹਾ ਦੀ ਲੋੜ ਸੀਗੀ ਕਿ ਜਿੱਥੇ ਉਹ ਆਪਣੇ ਸਪਾਈ ਪਲੇਨਸ ਨੂੰ ਟੈਸਟ ਕਰ ਸਕੇ, ਜੋ ਕਿ ਉਹਨਾਂ ਦੇ ਕੋਲ ਹੈ ਨਹੀਂ ਸੀਗੀ, ਬਟ ਉਹਨਾਂ ਨੂੰ ਚਾਹੀਦੀ ਸੀ ਉਹ ਪਲੇਸ, ਬਟ ਚਾਹੀਦੀ ਸੀ ਸਾਰੀ ਦੁਨੀਆ ਦੀ ਅੱਖਾਂ ਤੋਂ ਦੂਰ ਕਿ ਕੋਈ ਉੱਥੇ ਪਹੁੰਚ ਨਾ ਪਾਵੇ, ਜਾ ਨਾ ਪਾਵੇ, ਕਿਸੇ ਨੂੰ ਕੁਛ ਨਾ ਪਤਾ ਲੱਗੇ ਉੱਥੇ। ਤਾਂ ਫਿਰ ਉਹਨਾਂ ਨੂੰ ਮਿਲੀ ਇੱਕ ਸੁੱਕੀ ਝੀਲ, ਮਤਲਬ ਕਿ ਲੇਕ, ਉਹਦਾ ਨਾਮ ਸੀਗਾ Groom Lake, ਨਵਾਡਾ ਡੈਜ਼ਰਟ ਦੇ ਵਿੱਚ ਉਹ। ਤੇ ਉੱਥੇ ਉਹਨਾਂ ਨੇ ਇੱਕ ਬਣਾਇਆ ਆਪਣਾ ਸੀਕਰੇਟ ਬੇਸ, ਜਿਹਨੂੰ ਬਾਅਦ ਦੇ ਵਿੱਚ ਨਾਮ ਦੇ ਦਿੱਤਾ ਗਿਆ Area 51। ਉਸ ਟਾਈਮ ਦੇ ਵਿੱਚ ਉਸ ਜਗ੍ਹਾ ਤੇ U-2 ਸਪਾਈ ਪਲੇਨ ਦਾ ਟੈਸਟ ਕੀਤਾ ਗਿਆ, ਜੋ ਕਿ ਸਪਾਈ ਪਲੇਨ ਸੀਗਾ ਇੱਕ। ਤਾਂ ਉਹ ਇੰਨਾ ਉੱਪਰ ਉੱਡਦਾ ਹੁੰਦਾ ਸੀਗਾ ਕਿ ਉਹ ਕਿਸੇ ਵੀ ਰਡਾਰ ਨੂੰ ਵੀ ਨਹੀਂ ਸੀ ਪਤਾ ਲੱਗਣ ਦਿੰਦਾ। ਲਾਈਟਨਿੰਗ ਵਾਂਗ ਹੀ ਜਿੱਦਾਂ ਮਤਲਬ ਕਹਿਣਾ ਕਿ ਜਾਂਦਾ ਸੀਗਾ, ਤੇ ਲੋਕਾਂ ਨੇ ਉਹ ਲਾਈਟਨਿੰਗ ਨੂੰ ਵੇਖ ਕੇ ਹੀ ਕਹਿ ਦੇਣਾ ਕਿ ਉਹ UFO, UFO। ਉੱਥੋਂ ਸਟਾਰਟ ਹੋ ਗਿਆ ਸੀਗਾ UFO ਦਾ ਯੁੱਗ। Area 51, Area 51 ਨਾ ਤਾਂ ਕਿਸੇ ਮੈਪ ਦੇ ਵਿੱਚ ਸੀਗਾ ਤੇ ਨਾ ਹੀ ਕਿਸੇ ਓਫੀਸ਼ੀਅਲ ਫਾਈਲ ਦੇ ਵਿੱਚ। ਇੱਥੋਂ ਤੱਕ ਕਿ ਜਿਹੜੇ ਉੱਥੇ ਕੰਮ ਕਰਨ ਵਾਲੇ ਮਜ਼ਦੂਰ ਹੁੰਦੇ ਸੀਗੇ, ਉਹਨਾਂ ਨੂੰ ਵੀ ਫੋਰਸ ਕੀਤਾ ਜਾਂਦਾ ਸੀਗਾ ਪੂਰਾ ਕਿ ਤੁਸੀਂ ਆਪਣੇ ਪਰਿਵਾਰਾਂ ਨੂੰ ਕੁਛ ਨਹੀਂ ਦੱਸਣਾ ਹੈਗਾ। ਬਹੁਤ ਜ਼ਿਆਦਾ ਸਟ੍ਰਿਕਨੈਸ ਹੁੰਦੀ ਸੀਗੀ ਉੱਥੇ। ਉਸ ਤੋਂ ਬਾਅਦ ਕਿ ਉਸ ਇਲਾਕੇ ਦੇ ਵਿੱਚ, ਪਾਰਟੀਕੂਲਰ ਇਲਾਕੇ ਦੇ ਵਿੱਚ ਜਾਣ ਲਈ ਇੰਨੀ ਸਟ੍ਰਿਕਨੈਸ ਸੀਗੀ ਕਿ ਜੇ ਕੋਈ ਉੱਥੇ ਐਂਟਰ ਕਰਨ ਦੀ ਕੋਸ਼ਿਸ਼ ਕਰਦਾ ਸੀਗਾ ਤੇ ਉਹਨੂੰ ਪੂਰੀ ਡੈਡਲੀ ਫੋਰਸ ਆਥੋਰਾਈਜ਼ਡ ਕਰ ਦਿੱਤੀ ਜਾਂਦੀ ਸੀਗੀ। ਇੱਥੇ ਟੈਸਟ ਹੋਏ SR-71 Blackbird, F-117 Nighthawk, ਤੇ ਆਹ ਇਹੋ ਜਿਹੇ ਪਲੇਨ ਸੀਗੇ ਕਿ ਉਸ ਟਾਈਮਿੰਗ ਦੇ ਨਾਲ ਮੈਚ ਨਹੀਂ ਸੀ ਕਰਦੇ, ਕਿ ਆਹ ਉਸ ਟਾਈਮਿੰਗ ਤੋਂ ਬਹੁਤ ਜ਼ਿਆਦਾ ਅੱਗੇ ਵਾਲੀ ਟਾਈਮਿੰਗ ਦੇ ਅਕੋਰਡਿੰਗਲੀ ਬਣੇ ਹੋਏ ਸੀਗੇ।
ਇੱਥੋਂ ਤੱਕ ਕਿ ਰਾਤ ਦੀਆਂ ਚਮਕਦੀਆਂ ਲਾਈਟਾਂ ਨੇ ਲੋਕਾਂ ਨੂੰ ਇੰਨਾ ਤੱਕ ਯਕੀਨ ਦਿਲਾ ਦਿੱਤਾ ਕਿ ਇਹ UFO ਹੀ ਨੇ। ਸਰਕਾਰ ਲੋਕਾਂ ਨੂੰ ਇੰਨਾ ਬੇਵਕੂਫ ਬਣਾ ਰਹੀ ਸੀਗੀ ਕਿ ਸਰਕਾਰ ਕਹਿੰਦੀ ਸੀ ਕਿ Area 51 ਨਾਮ ਦੀ ਕੋਈ ਜਗ੍ਹਾ ਹੀ ਹੈ ਨਹੀਂ ਹੈਗੀ। ਸਾਲ 1947, Roswell Mexico ਦੇ ਵਿੱਚ ਅਸਮਾਨ ਤੋਂ ਕੋਈ ਇਹੋ ਜਿਹੀ ਚੀਜ਼ ਡਿੱਗਦੀ ਹੈ ਕਿ ਉੱਥੇ ਦੀ ਫੌਜ ਨੇ ਇੰਨਾ ਕੁ ਕਿਹਾ ਕਿ ਉੱਥੇ ਬੋਡੀ ਪਾਰਟਸ ਮਿਲੇ, ਬਟ ਉਹ ਬੋਡੀ ਪਾਰਟਸ ਹਿਊਮਨ ਬੀਇੰਗ ਦੇ ਨਹੀਂ ਲੱਗ ਰਹੇ। ਤਾਂ ਅਗਲੇ ਦਿਨ ਹੀ ਉਹ ਬਿਆਨ ਚੇਂਜ ਕਰ ਦਿੱਤੇ ਜਾਂਦੇ ਆ ਕਿ ਨਹੀਂ, ਉਹ ਸਿਰਫ ਇੱਕ ਵੈਦਰ ਬਲੂਨ ਸੀਗਾ।
क्या बोला तूने?
ਫਿਰ ਉਹਦੇ ਬਾਅਦ 'ਚ ਇਹ ਅਫਵਾਹ ਫੈਲ ਗਈ ਕਿ ਉਹ ਜਿਹੜਾ ਮਲਬਾ ਉਹ ਆਸਮਾਨ ਤੋਂ ਡਿੱਗਿਆ ਸੀਗਾ, ਉਹ ਮਲਬੇ ਨੂੰ ਤੇ ਏਲੀਅਨ ਬੋਡੀਜ਼ ਨੂੰ Area 51 ਦੇ ਵਿੱਚ ਲੈ ਕੇ ਗਏ। ਤਾਂ ਫਿਰ ਉੱਥੋਂ ਇਹ ਦੋਨੇ ਮਤਲਬ ਕੰਬਾਈਨ ਹੋ ਗਏ Area 51 aliens ਦੇ ਨਾਲ, ਕਿ ਇਹ ਏਲੀਅਨਸ ਦੀ ਪਲੇਸ ਆ ਜਿੱਥੇ ਏਲੀਅਨਸ ਨੂੰ ਟੈਸਟ ਵਗੈਰਾ ਕੀਤਾ ਜਾਂਦਾ।
ਓਹੋ, ਅੱਛਾ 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 ਅੱਛਾ।
ਉਹਨੇ ਬੋਬ ਲਾਜ਼ਰ ਦੀ ਕਹਾਣੀ ਤੇ। ਬੋਬ ਲਾਜ਼ਰ ਨਾਮ ਦਾ ਬੰਦਾ ਇੱਕ ਦਿਨ ਸੋਸ਼ਲ ਮੀਡੀਆ ਤੇ ਆਉਂਦਾ। ਸੋਸ਼ਲ ਮੀਡੀਆ ਤੇ ਆ ਕੇ ਉਹ ਕਹਿੰਦਾ ਉਹਨੇ S4 facility ਦੇ ਵਿੱਚ ਕੰਮ ਕੀਤਾ ਆ, ਜੋ ਕਿ Area 51 ਦੇ ਨੇੜੇ ਆ, ਠੀਕ ਆ। S4 Area 51 ਦੇ ਨੇੜੇ ਆ ਤੇ ਉੱਥੇ ਉਹਦੇ ਅਕੋਰਡਿੰਗਲੀ 9 UFOs ਰੱਖੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਉਹ ਇੱਕ ਦੇ ਉੱਤੇ ਰਿਸਰਚ ਕਰ ਰਿਹਾ ਰਿਵਰਸ ਇੰਜੀਨੀਅਰਿੰਗ ਦੀ।
क्या बोला तूने?
ਬੰਦੇ ਨੇ ਇੰਨਾ ਤੱਕ ਦਾਅਵਾ ਕੀਤਾ ਕਿ ਉਹ ਜਿਹੜੇ ਜਹਾਜ਼ ਨੇ, ਉਹ ਜਿਹੜੀ ਚੀਜ਼ ਆ, ਜੋ ਵੀ ਆ, ਜਹਾਜ਼ ਆ, UFO ਜੋ ਵੀ ਆ, ਉਹ ਚੀਜ਼ ਐਲੀਮੈਂਟ 115 ਤੇ ਚੱਲਦੀ ਆ, ਜੋ ਕਿ ਗ੍ਰੈਵਿਟੀ ਨੂੰ ਮੋੜ ਸਕਦੀ ਆ, ਮਤਲਬ ਕਿ ਯੂਨੀਵਰਸ ਦੇ ਵਿੱਚ।
ਓਹੋ, ਅੱਛਾ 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 ਅੱਛਾ।
ਬਟ ਸਰਕਾਰ ਅੱਗੋਂ ਕੀ ਕਹਿੰਦੀ ਆ? ਸਰਕਾਰ ਕਹਿੰਦੀ ਬੋਬ ਲਾਜ਼ਰ ਜਿਹਾ ਬੰਦਾ ਹੀ ਨਹੀਂ ਹੈਗਾ ਕੋਈ। ਬੰਦੇ ਨੂੰ ਸੋਸ਼ਲ ਮੀਡੀਆ ਤੋਂ ਡਿਲੀਟ ਕਰ ਦਿੱਤਾ ਗਿਆ, ਉਹਦੀ ਸਾਰੀ ਇਨਫੋਰਮੇਸ਼ਨ ਮਿਟਾ ਦਿੱਤੀ ਗਈ ਤੇ ਉਸਦੇ ਕੁਝ ਕੁ ਸਾਲਾਂ ਬਾਅਦ ਹੀ ਸਾਇੰਟਿਸਟ ਨੇ ਰਿਸਰਚ ਕਰਕੇ ਉਹ ਐਲੀਮੈਂਟ ਫਾਈਂਡ ਕਰ ਲਿਆ, ਐਲੀਮੈਂਟ 115, ਜੋ ਕਿ ਬੋਬ ਲਾਜ਼ਰ ਕਹਿ ਰਿਹਾ ਸੀਗਾ, ਭਾਵੇਂ ਉਹ ਅਨਸਟੇਬਲ ਸੀਗਾ। ਹੁਣ ਇੱਥੋਂ ਕੀ ਲੱਗਦਾ ਕਿ ਬੋਬ ਲਾਜ਼ਰ ਝੂਠ ਬੋਲ ਰਿਹਾ ਸੀ ਜਾਂ ਉਸਨੇ ਸੱਚਮੁੱਚ ਕੁਝ ਅਜਿਹਾ ਵੇਖਿਆ ਸੀਗਾ ਜੋ ਕਿ ਉਹ ਸਾਨੂੰ ਦੱਸਣਾ ਚਾਹ ਰਿਹਾ ਸੀ? ਤਾਂ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਐਡਵਾਂਸ ਟੈਕਨੋਲੋਜੀ ਦੀ। Area 51 ਤੋਂ ਜਿਹੜਾ ਵੀ ਪ੍ਰੋਜੈਕਟ ਨਿਕਲਿਆ ਉਸ ਟਾਈਮ ਤੇ, ਉਹ ਉਸ ਟਾਈਮਿੰਗ ਨੂੰ ਇੱਦਾਂ ਲੱਗਦਾ ਸੀਗਾ ਕਿ ਜਿਵੇਂ ਉਹ ਬਿਲੋਂਗ ਹੀ ਨਹੀਂ ਕਰ ਰਿਹਾ ਉਸ ਟਾਈਮਿੰਗ ਤੋਂ, ਕਿਸੇ ਵੱਖਰੀ ਟਾਈਮਿੰਗ ਜਾਂ ਵੱਖਰੀ ਟਾਈਮਲਾਈਨ ਦਾ ਹੀ ਉਹ ਕੋਈ ਪ੍ਰੋਜੈਕਟ ਆ। ਜਿਵੇਂ ਕਿ SR-71 Blackbird, Mach 3 ਦੀ ਰਫ਼ਤਾਰ ਦੇ ਨਾਲ ਉੱਡਣ ਵਾਲਾ ਜਹਾਜ਼, F-117 ਸਟੀਲਥ ਫਾਈਟਰ ਜੋ ਰਡਾਰ 'ਤੇ ਨਹੀਂ ਸੀ ਦਿਖਦਾ ਹੁੰਦਾ, B-2 bomber ਜੋ ਕਿਸੇ ਵੀ ਸਾਈ-ਫਾਈ ਫਿਲਮ ਵਾਂਗ ਲੱਗਦਾ ਹੁੰਦਾ ਸੀ।
ਰੁਕੋ ਜ਼ਰਾ, ਸਬਰ ਕਰੋ।
ਸਟੋਰਮ Area 51 ਘਟਨਾ। 2019 ਚ ਇੰਟਰਨੈਟ ਦੇ ਉੱਤੇ ਇੱਕ ਮੀਮ ਵਾਇਰਲ ਹੋਇਆ, "Storm Area 51, they can't stop all of us", ਕਿ ਸਾਰੇ ਜਾਣੇ ਮਿਲ
अबे जल्दी बोल, कल सुबह पनवेल निकल।
ਕੇ ਪਤਾ ਕਰਦੇ ਹਾਂ ਕਿ ਉੱਥੇ Area 51 ਤੇ ਕੀ ਲੁਕਿਆ। ਜਿੱਦਣ ਉੱਥੇ ਜਾਣ ਦਾ ਟਾਈਮ ਆਇਆ, ਉਸ ਦਿਨ ਮੈਕਸਿਮਮ ਮੇਬੀ 100 ਕੁ ਲੋਕ ਇਕੱਠੇ ਹੋਏ ਸੀਗੇ। ਬਟ ਜਦੋਂ ਉਹਨਾਂ ਨੇ ਉੱਥੇ ਜਾ ਕੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਮਿਲਟਰੀ ਆਲਰੇਡੀ ਰੈਡੀ ਸੀਗੀ, ਜਿਨ੍ਹਾਂ ਨੂੰ use of deadly force authorized ਸੀਗਾ। ਹੁਣ ਇਹ ਤਾਂ ਸਿਰਫ ਇੱਕ ਮਜ਼ਾਕ ਸੀ, ਬਟ ਇਸ ਚੀਜ਼ ਤੋਂ ਪਤਾ ਕੀ ਲੱਗਦਾ ਕਿ Area 51 ਤਾਂ ਦੋਸਤੋ, ਸਵਾਲ ਹਜੇ ਵੀ ਉਹੀ ਹੈ ਕਿ Area 51 ਦੇ ਵਿੱਚ ਲੁਕਿਆ ਕੀ ਹੈ? ਏਲੀਅਨਸ, ਐਡਵਾਂਸ ਟੈਕਨੋਲੋਜੀ ਜਾਂ ਦੋਨਾਂ ਦਾ ਕੰਬੀਨੇਸ਼ਨ? ਆਪਾਂ ਦੇਖਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜੋ ਕਿ ਕੱਲ੍ਹ ਆਊਗੀ ਡੇ 2 ਦੇ ਵਿੱਚ। ਸਤਿ ਸ੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ।